patiala ਸ਼ਹਿਰ ਦੀ ਇਤਿਹਾਸਕ ਧਰੋਹਰ ਅਤੇ ਪਵਿੱਤਰ ਧਾਰਮਿਕ ਸਥਾਨ ਅਤੇ ਸਰੋਵਰ ਦੀ ਹਾਲਤ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ patiala ਦੇ ਲੋਕਾਂ ਦੇ ਵਿੱਚ ਖਾਸਾ ਰੋਸ ਵੇਖਣ ਨੂੰ ਮਿਲ ਰਿਹਾ ਸੀ। ਇਸ ਤੋਂ ਬਾਅਦ ਕੁਝ ਸਨਾਤਨੀਆਂ ਵੱਲੋਂ ਇਕੱਠੇ ਹੋ ਕੇ 7 ਮਾਰਚ ਨੂੰ patiala ਸ਼ਹਿਰ ਦੇ ਬਾਜ਼ਾਰਾਂ 'ਚੋਂ ਇੱਕ ਵਿਸ਼ਾਲ ਰੋਸ ਮਾਰਚ ਕੱਢਣ ਦਾ ਐਲਾਨ ਕੀਤਾ ਗਿਆ। ਇਸ ਤੋਂ ਬਾਅਦ patiala ਪ੍ਰਸ਼ਾਸਨ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਅਤੇ ਐਸਡੀਐਮ patiala ਵੱਲੋਂ ਭਰੋਸਾ ਦਿੱਤਾ ਗਿਆ ਕਿ 7 ਮਾਰਚ ਸਵੇਰੇ 9 ਵਜੇ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ ਤੇ ਇਸੇ ਭਰੋਸੇ ਤੇ ਰੋਸ ਮਾਰਚ ਕੈਂਸਲ ਕਰ ਦਿੱਤਾ ਗਿਆ ਤੇ ਪੰਜਾਬ ਸਰਕਾਰ ਅਤੇ patiala ਪ੍ਰਸ਼ਾਸਨ ਵੱਲੋਂ ਅੱਜ ਸਵੇਰੇ 9 ਵਜੇ ਸਭ ਤੋਂ ਪਹਿਲਾਂ ਸਰੋਵਰ ਦੇ ਤੇ ਕੀਤੇ ਗਏ ਨਜਾਇਜ਼ ਕਬਜ਼ੇ ਹਟਾਏ ਗਏ ਅਤੇ ਉਸ ਤੋਂ ਬਾਅਦ ਜੇਸੀਬੀ ਲਗਾ ਕੇ ਉੱਥੋਂ ਮਲਬਾ ਚੁੱਕਣ ਦੀ ਸ਼ੁਰੂਆਤ ਯਾਨੀ ਕਿ ਸੇਵਾ ਸ਼ੁਰੂ ਕਰ ਦਿੱਤੀ ਗਈ। ਇਸ ਨੂੰ ਦੇਖ ਕੇ patiala ਸ਼ਹਿਰ ਤੇ ਤਮਾਮ ਸਨਾਤਨੀਆਂ ਅਤੇ ਭਗਵਾਨ ਦੇ ਇਸ ਅਸਥਾਨ ਦੇ ਵਿੱਚ ਆਸਥਾ ਰੱਖਣ ਵਾਲੇ ਲੋਕਾਂ ਦੇ ਚਿਹਰੇ ਖਿੜ ਗਏ। ਦੱਸ ਦਈਏ ਕਿ ਇੱਥੇ ਅਸਥਾਨ ਤੇ ਲੰਮੇ ਸਮੇਂ ਤੋਂ ਵੰਦੇ ਮਾਤਰਮ ਦਲ ਦੇ ਸੇਵਾਦਾਰ ਨੇ ਸੇਵਾ ਕਰ ਇਸ ਨੂੰ 2016 ਦੇ ਵਿੱਚ ਬਿਲਕੁਲ ਸਾਫ਼ ਕਰ ਦਿੱਤਾ ਸੀ। ਉਹਨਾਂ ਨੇ ਜਿੱਥੇ ਸਰਕਾਰ ਦਾ ਧੰਨਵਾਦ ਕੀਤਾ, ਉੱਥੇ ਹੀ ਐਮਐਲਏ ਅਜੀਤ ਪਾਲ ਸਿੰਘ ਕੋਹਲੀ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ।
ਐਮਐਲਏ ਸਾਹਿਬ, ਅੱਜ ਆਏ ਹੋ ਜੀ, ਜਿਹੜੀ ਵਾਮਨ ਅਵਤਾਰ ਮੰਦਰ ਦੀ ਜਗ੍ਹਾ ਤੇ ਕਬਜ਼ਾਧਾਰੀਆਂ ਵੱਲੋਂ ਕਬਜ਼ਾ ਕੀਤਾ ਗਿਆ ਸੀ, ਔਰ ਤੁਹਾਡੇ ਵੱਲੋਂ ਹਿੰਦੂ ਜਥੇਬੰਦੀਆਂ ਨੇ ਮੰਗ ਕੀਤੀ, ਅੱਜ ਤੁਸੀਂ ਦੌਰਾ ਕਰਕੇ
ਸਰ, ਅੱਜ ਸਾਡੀ ਤਾਂ ਮੈਂ ਕਹਾਂਗਾ ਬਦਕਿਸਮਤੀ ਹੈ ਕਿ ਅਸੀਂ ਇਹ ਦ੍ਰਿਸ਼ ਸਾਨੂੰ ਦੇਖਣ ਨੂੰ ਮਿਲ ਰਿਹਾ। ਉਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਸਾਰੇ ਹੀ ਦੋਸ਼ੀ ਹਾਂ। ਹੁਣ ਉਸ ਗਲਤੀ ਨੂੰ ਦਰੁਸਤ ਕਰਨ ਵਾਸਤੇ ਇਹ ਧਰਮ ਦੇ ਕਾਰਜ ਦੇ ਵਿੱਚ ਦੁਬਾਰਾ ਜਿਹੜਾ ਹੈ ਉਸੇ ਤਰ੍ਹਾਂ ਦੀ ਸਵੱਛਤਾ, ਉਸੇ ਤਰ੍ਹਾਂ ਦੀ ਸੁੱਚਤਾ ਲੈ ਕੇ ਆਉਣ ਵਾਸਤੇ ਅਸੀਂ ਇਹ ਜਿਹੜਾ ਹੈ ਤੁਹਾਡੇ ਸਾਰੇ ਸਹਿਯੋਗ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਇਨੀਸ਼ੀਏਟਿਵ ਲਿਆ ਹੈ, ਇਹਨੂੰ ਹੁਣ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਹੈ ਇਹਨੂੰ ਪੂਰਨ ਕਰਨਾ ਹੈ। ਸਾਰੇ ਸ਼ਹਿਰ ਵਾਸੀਆਂ ਦੀ ਸਾਨੂੰ ਲੋੜ ਹੈ ਇਸ ਦੇ ਵਿੱਚ, ਇਸ ਕਾਰਜ ਦੇ ਵਿੱਚ ਆਓ, ਜਿੱਥੇ ਤੁਹਾਨੂੰ ਵਾਮਨ ਅਵਤਾਰ ਜੀ ਦੀਆਂ ਖੁਸ਼ੀਆਂ ਬਖਸ਼ਿਸ਼ਾਂ ਪ੍ਰਾਪਤ ਹੋਣਗੀਆਂ, ਉੱਥੇ ਇੱਕ ਧਰਮ ਤੋਂ ਉੱਪਰ ਉੱਠ ਕੇ ਸਾਰੇ ਰਲ ਮਿਲ ਕੇ ਆਪਾਂ ਇੱਕ ਦੂਜੇ ਦੀ ਬਾਂਹ ਬਣ ਕੇ ਜਿਹੜਾ ਹੈ ਕਾਰਜ ਕਰੀਏ ਤੇ ਸ਼ਹਿਰ ਦੇ ਵਿੱਚ ਵੀ ਇਕਜੁੱਟਤਾ ਦਾ ਇੱਕ ਇਹ ਜਿਹੜਾ ਹੈ ਸੰਦੇਸ਼ ਦਈਏ। ਅੱਜ ਤੁਸੀਂ ਦੇਖਿਆ ਕਿ ਮੇਰੇ ਨਾਲ ਸਿੱਖ ਭਾਈਚਾਰੇ ਤੋਂ ਅਸੀਂ ਸਾਰਿਆਂ ਨੂੰ ਲੈ ਕੇ ਆਏ ਹਾਂ ਇੱਕ ਮੈਸੇਜ ਦੇਣ ਵਾਸਤੇ ਕਿ ਅਸੀਂ ਸਾਰੇ ਇੱਕ ਹਾਂ। ਜਦੋਂ ਅਸੀਂ ਇੱਕ ਦੂਜੇ ਦੇ ਨਾਲ ਇਸ ਤਰ੍ਹਾਂ ਮੋਢਾ ਲਗਾ ਕੇ ਮੋਢੇ ਨਾਲ ਖੜਾਂਗੇ ਤਾਂ ਫਿਰ ਜਿਹੜੀਆਂ ਵੰਡ ਦੀਆਂ ਤਾਕਤਾਂ ਜਿਹੜੀਆਂ ਨੇ ਉਹ ਉਹਨਾਂ ਨੂੰ ਸ਼ਿਕਸਤ ਮਿਲੇਗੀ।
ਸਾਹਿਬ, ਇਹਨਾਂ ਸਕੂਲਾਂ ਦੇ ਵਿੱਚ ਬਜਟ ਪਾਸ ਹੋ ਗਿਆ ਸੀ, ਸਾਰਾ ਕੁਝ ਹੋ ਗਿਆ ਸੀ, ਪਰ ਕੰਮ ਨਹੀਂ ਹੋਇਆ।
ਅਨੁਰਾਗ ਜੀ, ਤੁਹਾਡੀ ਸੰਸਥਾ ਦਾ ਖਾਸ ਕਰਕੇ ਦੇਖੋ, ਤੁਸੀਂ ਇਹ ਉਦਮ ਪਹਿਲਾਂ ਕੀਤਾ ਸੀ, ਹੁਣ ਵੀ ਜਿਹੜਾ ਹੈ ਤੁਹਾਡੇ ਜਿਹੜਾ ਹੈ ਇਸ ਉਦਮ ਦੇ ਨਾਲ ਇਹ ਦੁਬਾਰਾ ਸ਼ੁਰੂਆਤ ਹੋਈ ਹੈ। ਅਸੀਂ ਇਹਦੇ ਵਿੱਚ ਸਰਕਾਰ ਵੱਲੋਂ, ਬਤੌਰ ਤੁਹਾਡੇ ਸ਼ਹਿਰ ਵਾਸੀ ਹੋਣ ਦੇ ਨਾਤੇ ਸਾਡੀ ਡਿਊਟੀ ਬਣਦੀ ਹੈ, ਸਾਡਾ ਧਰਮ ਬਣਦਾ ਹੈ, ਇਸ ਕਾਰਜ ਨੂੰ ਜਿਹੜਾ ਹੈ ਨੇਪਰੇ ਚੜਾਈਏ, ਇਹਨੂੰ ਕੰਟੀਨਿਊਟੀ ਦੇ ਵਿੱਚ ਇਹਨੂੰ ਆਪਾਂ ਚਲਾਵਾਂਗੇ ਜੀ।
ਬੜੀ ਹੈਰੀਟੇਜ ਵੀ ਹੈ ਜੀ ਤੇ ਧਾਰਮਿਕ ਵੀ ਸੰਸਥਾ।
ਆਫ ਕੋਰਸ ਸਰ, ਗੱਲ ਹੈ, ਇਹ ਵਿਰਾਸਤ ਹੈ ਸਾਡੀ, ਇਹ ਵਿਰਾਸਤ ਹੈ। ਇਹਨਾਂ ਦੇ ਬਖਸ਼ਿਸ਼ਾਂ ਦੇ ਨਾਲ ਹੀ ਸ਼ਹਿਰ ਵਸਦਾ ਜੀ। ਤੁਹਾਡੇ ਸਾਡੇ ਪਰਿਵਾਰ ਚੱਲਦੇ ਨੇ, ਵੱਧਦੇ ਨੇ, ਫੁੱਲਦੇ ਨੇ, ਤੇ ਫਿਰ ਜੇ ਜਿਨ੍ਹਾਂ ਨੇ ਸਭ ਕੁਝ ਦਿੱਤਾ, ਜੇ ਉਹਨਾਂ ਦੇ ਸਥਾਨ ਹੀ ਜੇ ਆਪਾਂ ਨਾ ਠੀਕ ਰੱਖ ਸਕੀਏ, ਤਾਂ ਫਿਰ ਸਾਨੂੰ ਵੀ ਜਿਹੜੀ ਹੈ ਸੋਚਣਾ ਪਏਗਾ ਵੀ ਅਸੀਂ ਕਿਸੇ ਕਾਬਿਲ ਨਹੀਂ।
ਐਮਐਲਏ ਸਾਹਿਬ, ਜਿਵੇਂ ਆਸ-ਪਾਸ ਦੇ ਜਿਹੜੇ ਨਜਾਇਜ਼ ਕਬਜ਼ੇ ਸੀ, ਹਟਾ ਦਿੱਤੇ ਗਏ ਨੇ, ਹਾਲਾਂਕਿ ਕੁਝ ਰਹਿ ਗਏ ਨੇ ਕਬਜ਼ੇ, ਔਰ ਉਹਨਾਂ ਦਾ ਜਿਹੜਾ ਕਹਿੰਦੇ ਵੀ ਕਿਉਂਕਿ ਉਹ ਮੰਦਰ ਦੀ ਜਗ੍ਹਾ ਹੈ।
Sir, it's a long haul. ਇਹ ਜਿਹੜਾ ਹੈਗਾ, ਇਹ ਅੱਜ ਤਾਂ ਹੋਇਆ ਨਹੀਂ, ਇਹ ਗ੍ਰੈਜੂਅਲ ਬਿਲਡ ਅਪ ਹੁੰਦਾ ਰਿਹਾ, ਹੁੰਦਾ ਰਿਹਾ। ਮੌਕੇ ਦੀਆਂ ਸਰਕਾਰਾਂ ਨੇ ਉਸ ਟਾਈਮ ਨਹੀਂ ਚੈੱਕ ਕੀਤਾ। ਅੱਜ ਇੱਕ ਸ਼ੁਰੂਆਤ ਹੋਈ ਹੈ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਾਂ ਇਹਨੂੰ ਸਾਰੇ ਨੂੰ ਠੀਕ ਕਰਾਂਗੇ ਔਰ ਪੁਰਾਣੀ ਜਿਹੜੀ ਗਲੋਰੀ ਸੀ ਇਸ ਸਥਾਨ ਦੀ, ਉਹ ਜਿਹੜਾ ਹੈ ਉਹ ਸਾਡੀ ਜਿਹੜੀ ਹੈ ਐਂਬੀਸ਼ਨ ਹੈ, ਉਹ ਸਾਡਾ ਏਮ ਹੈ ਕਿ ਅਸੀਂ ਜਿਹੜਾ ਹੈ ਉਹ ਹਾਸਲ ਕਰਨੀ ਹੈ ਤੇ ਤੁਹਾਡੇ ਸਾਰਿਆਂ ਦਾ ਸਹਿਯੋਗ।